ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਡਾਕਟਰ ਜਗਤਾਰ ਬਾਰੇ ਪ੍ਰਸ਼ਨ ਉੱਤਰ। ਸੋ ਵੀਡੀਓ ਨੂੰ like, share ਤੇ subscribe ਜ਼ਰੂਰ ਕਰਨਾ। ਪਹਿਲਾ ਪ੍ਰਸ਼ਨ ਹੈ, ਡਾਕਟਰ ਜਗਤਾਰ ਦਾ ਜਨਮ ਕਦੋਂ ਅਤੇ ਕਿੱਥੇ ਹੋਇਆ? ਤੇਈ ਮਾਰਚ ਉੱਨੀ ਸੌ ਪੈਂਤੀ ਨੂੰ ਰਾਜਗੋਮਾਲ, ਜਲੰਧਰ ਵਿੱਚ। ਡਾਕਟਰ ਜਗਤਾਰ ਦਾ ਪਹਿਲਾ ਪ੍ਰਕਾਸ਼ਿਤ ਕਾਵਿ ਸੰਗ੍ਰਹਿ ਕਿਹੜਾ ਹੈ? ਰੁੱਤਾਂ ਰਾਂਗਲੀਆਂ। ਡਾਕਟਰ ਜਗਤਾਰ ਨੇ ਸਾਹਿਤ ਰਚਨਾ ਦਾ ਆਰੰਭ ਕਿਹੜੀ ਭਾਸ਼ਾ ਤੋਂ ਕੀਤਾ ਸੀ? ਉਰਦੂ ਭਾਸ਼ਾ ਤੋਂ। ਜਗਤਾਰ ਦੀ ਪਹਿਲੀ ਰਚਨਾ ਕਦੋਂ ਲੋਕ ਸਾਹਿਤ ਰਸਾਲੇ ਵਿੱਚ ਪ੍ਰਕਾਸ਼ਿਤ ਹੋਈ? ਉੱਨੀ ਸੌ ਬਵੰਜਾ ਵਿੱਚ। ਜਗਤਾਰ ਦੀ ਪਹਿਲੀ ਰਚਨਾ ਪ੍ਰਕਾਸ਼ਿਤ ਕਰਨ ਵਾਲਾ ਰਸਾਲਾ ਕਿਹੜਾ ਸੀ? ਲੋਕ ਸਾਹਿਤ। ਡਾਕਟਰ ਜਗਤਾਰ ਕਿਹੜੇ ਦੌਰ ਦਾ ਕਵੀ ਹੈ? ਤੀਜੇ ਦੌਰ ਦਾ। ਡਾਕਟਰ ਜਗਤਾਰ ਨੇ ਕਿਹੜੇ ਕਿੱਸੇ ਉੱਪਰ ਖੋਜ ਕਾਰਜ ਕੀਤਾ? ਹੀਰ ਦਮੋਦਰ। ਡਾਕਟਰ ਜਗਤਾਰ ਨੇ ਸ਼ੁਰੂ ਵਿੱਚ ਕਿਹੜੇ ਉਪਨਾਮ ਨਾਲ ਰਚਨਾ ਕੀਤੀ? ਪਪੀਹਾ ਉਪਨਾਮ ਨਾਲ। ਡਾਕਟਰ ਜਗਤਾਰ ਨੂੰ ਕੀ ਕਿਹਾ ਜਾਂਦਾ ਹੈ? ਗਜ਼ਲ ਦਾ ਉਸਤਾਦ। ਡਾਕਟਰ ਜਗਤਾਰ ਨੂੰ ਯੁੱਗ ਅਨੁਕੂਲ ਚੇਤਨਾ ਦਾ ਕਵੀ ਕਿਸ ਨੇ ਆਖਿਆ? ਦਵਿੰਦਰ ਸਤਿਆਰਥੀ ਨੇ। ਡਾਕਟਰ ਜਗਤਾਰ ਨੂੰ ਗਜ਼ਲ ਦਾ ਵੱਡਾ ਸ਼ਾਇਰ ਕਿਸ ਨੇ ਕਿਹਾ? ਡਾਕਟਰ ਸਤਿੰਦਰ ਨੇ। ਇਹ ਕਥਨ ਕਿਸ ਦਾ ਹੈ? ਦੁੱਧ ਪੱਥਰੀ ਨਾਲ ਡਾਕਟਰ ਜਗਤਾਰ ਪ੍ਰਗਤੀਵਾਦੀ ਕਵੀਆਂ ਦੀ ਮੂਹਰਲੀ ਕਤਾਰ ਵਿੱਚ ਆ ਗਿਆ। ਕੇਸਰ ਸਿੰਘ ਕੇਸਰ ਦਾ। ਡਾਕਟਰ ਜਗਤਾਰ ਨੂੰ ਅਣਸੁਣੀਆਂ ਦਸਤਕਾਂ ਦਾ ਕਵੀ ਕਿਸ ਨੇ ਕਿਹਾ? ਗੁਰਬਚਨ ਗੁਰਬਚਨ ਸਿੰਘ ਨੇ। ਡਾਕਟਰ ਜਗਤਾਰ ਦਾ ਕਿਹੜਾ ਕਾਵਿ ਸੰਗ੍ਰਹਿ ਨਕਸਲਬਾੜੀ ਲਹਿਰ ਤੋਂ ਪ੍ਰਭਾਵਿਤ ਹੈ? ਲਹੂ ਦੇ ਨਕਸ਼। ਡਾਕਟਰ ਜਗਤਾਰ ਦੀ ਪਛਾਣ ਕਿਸ ਵਜੋਂ ਸਥਾਪਿਤ ਹੋਈ? ਗਜ਼ਲਗੋ ਵਜੋਂ। ਡਾਕਟਰ ਜਗਤਾਰ ਦਾ ਆਖਰੀ ਪ੍ਰਕਾਸ਼ਿਤ ਕਾਵਿ ਸੰਗ੍ਰਹਿ ਕਿਹੜਾ ਹੈ? ਮੋਮ ਦੇ ਲੋਕ। ਡਾਕਟਰ ਜਗਤਾਰ ਨੂੰ ਕਵੀ ਵਜੋਂ ਪਛਾਣ ਅਤੇ ਸਥਾਨ ਦੇਣ ਵਾਲਾ ਕਾਵਿ ਸੰਗ੍ਰਹਿ ਕਿਹੜਾ ਹੈ? ਤਲਖੀਆਂ ਰੰਗੀਨੀਆਂ। ਡਾਕਟਰ ਜਗਤਾਰ ਦੇ ਕਾਵਿ ਸੰਗ੍ਰਹਿ ਦੁੱਧ ਪੱਥਰੀ ਦਾ ਪ੍ਰਕਾਸ਼ਨ ਕਾਲ ਦੱਸੋ। ਉੱਨੀ ਸੌ ਇਕਾਹਠ। ਜੁਗਨੂ ਦੀਵਾ ਤੇ ਦਰਿਆ ਦਾ ਪ੍ਰਕਾਸ਼ਨ ਕਦੋਂ ਹੋਇਆ? ਉੱਨੀ ਸੌ ਬਾਨਵੇਂ ਵਿੱਚ। ਜੁਗਨੂ ਦੀਵਾ ਤੇ ਦਰਿਆ ਨੂੰ ਸਾਹਿਤ ਅਕਾਦਮੀ ਪੁਰਸਕਾਰ ਕਦੋਂ ਭੇਟ ਕੀਤਾ ਗਿਆ? ਉੱਨੀ ਸੌ ਪਚਾਨਵੇਂ ਵਿੱਚ। ਡਾਕਟਰ ਜਗਤਾਰ ਦਾ ਪਹਿਲਾ ਪਹਿਲਾ ਗਜ਼ਲ ਸੰਗ੍ਰਹਿ ਕਿਹੜਾ ਸੀ? ਸ਼ੀਸ਼ੇ ਦੇ ਜੰਗਲ। ਜਗਤਾਰ ਦੇ ਕਾਵਿ ਦੀ ਮੁੱਖ ਪ੍ਰਵਿਰਤੀ ਕਿਹੜੀ ਹੈ? ਪ੍ਰਗਤੀਵਾਦੀ। ਸ਼ੀਸ਼ੇ ਦੇ ਸ਼ੀਸ਼ੇ ਦਾ ਜੰਗਲ ਸੰਗ੍ਰਹਿ ਵਿੱਚ ਲਗਭਗ ਕਿੰਨੇ ਸਾਲਾਂ ਦੀਆਂ ਗਜ਼ਲਾਂ ਸ਼ਾਮਿਲ ਹਨ? ਪੰਦਰਾਂ ਸਾਲ ਦੀਆਂ। ਡਾਕਟਰ ਜਗਤਾਰ ਨੂੰ ਭਾਸ਼ਾ ਵਿਭਾਗ ਪੰਜਾਬ ਦਾ ਸ਼੍ਰੋਮਣੀ ਕਵੀ ਸਨਮਾਨ ਕਦੋਂ ਦਿੱਤਾ ਗਿਆ? ਉੱਨੀ ਸੌ ਇਕਾਨਵੇਂ ਵਿੱਚ। ਡਾਕਟਰ ਜਗਤਾਰ ਦੀ ਕਿਹੜੀ ਕਵਿਤਾ ਵਿੱਚ ਸੰਪਰਦਾਇਕ ਵਖਰੇਵੇਂ ਦੀ ਭੇਟ ਚੜ੍ਹੀ ਮੁਹੱਬਤ ਦਾ ਦਰਦ ਪ੍ਰਗਟਾਇਆ ਗਿਆ ਹੈ? ਦੋ ਤਸਵੀਰਾਂ ਵਿੱਚ।
ਹਰ ਮੋੜ ਤੇ ਸਲੀਬਾ ਦਾ ਵਿਸ਼ਾ ਜਾਂ ਥੀਮ ਕੀ ਹੈ? ਕ੍ਰਾਂਤੀਕਾਰੀ। ਡਾਕਟਰ ਜਗਤਾਰ ਨੂੰ ਉਰਦੂ ਦੀ ਥਾਂ ਪੰਜਾਬੀ ਵਿੱਚ ਸਾਹਿਤ ਰਚਨਾ ਕਰਨ ਲਈ ਕਿਸ ਨੇ ਪ੍ਰੇਰਿਤ ਕੀਤਾ? ਸਾਧੂ ਸਿੰਘ ਹਮਦਰਦ ਨੇ। ਡਾਕਟਰ ਜਗਤਾਰ ਦਾ ਕਿਹੜਾ ਕਾਵਿ ਸੰਗ੍ਰਹਿ ਪਾਕਿਸਤਾਨ ਵਿੱਚ ਪ੍ਰਕਾਸ਼ਿਤ ਹੋਇਆ? ਕਹਿਕਸ਼ਾਂ। ਡਾਕਟਰ ਜਗਤਾਰ ਦਾ ਕਿਹੜਾ ਸੰਗ੍ਰਹਿ ਨਿਰੋਲ ਗੀਤਾਂ ਦੀ ਪੁਸਤਕ ਹੈ? ਰੁੱਤਾਂ ਰਾਂਗਲੀਆਂ। ਡਾਕਟਰ ਜਗਤਾਰ ਦੀ ਰਚਨਾ ਵਸੀਅਤ ਦੀ ਸੁਰ ਕੀ ਹੈ? ਸੰਬੋਧਨੀ। ਧੰਨਵਾਦ ਜੀ।